ਭਾਲੇ ਲੋਕਾਂ ਦਾ ਪੈਸਾ ਬਰਬਾਦ ਨਹੀਂ ਹੋਵੇਗਾ। ਸੋ ਭਵਿੱਖ ਵਿੱਚ ਗੈਰ ਕਲੋਨੀਆਂ ਵਿਕਸਿਤ ਹੋਣ ਤੇ ਸਖਤ ਪਾਬੰਦੀ ਹੋਵੇਗੀ। ਸੋ ਮੈਂ ਮੁੱਖ ਮੰਤਰੀ Punjab ਦਾ Punjab ਵਾਸੀਆਂ ਵੱਲੋਂ ਵੀ ਧੰਨਵਾਦ ਕਰਦਾ ਤੇ Punjab ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸੋ ਮੀਡੀਆ ਵਾਲੇ ਵੀਰਾਂ ਦਾ ਵੀ ਬਹੁਤ ਧੰਨਵਾਦ। ਸੋ ਅੱਜ ਸਾਰੇ ਭਰਾ ਪਹੁੰਚੇ ਤੋਂ ਤੁਹਾਡੇ ਹੀ ਚੈਨਲ ਰਾਹੀਂ ਇਹ ਖਬਰ ਲੋਕਾਂ ਤੱਕ ਪਹੁੰਚੇਗੀ, ਲੋਕਾਂ ਨੂੰ ਜਿਹੜੀ ਐਨਓਸੀ ਦੀ ਪ੍ਰੋਬਲਮ ਸੀ ਉਹ ਖਤਮ ਹੋਵੇਗੀ। ਸੋ ਮੈਂ ਇੰਨੇ ਕਹਿੰਦਾ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।
ਇਹ ਕਦੋਂ ਤੋਂ ਲਾਗੂ ਹੋਈ ਹੈ?
ਇਹ ਸਰ ਹਫ਼ਤੇ ਕੁ ਦਾ ਪ੍ਰੋਸੀਜਰ ਰਹਿ ਗਿਆ, ਹਫ਼ਤੇ ਕੁ ਬਾਅਦ ਆਪਣਾ ਦੀਵਾਲੀ ਤੋਂ ਬਾਅਦ ਚਾਲੂ ਹੋ ਜਾਏਗਾ ਜੀ।
ਜੀ।
ਦੀਵਾਲੀ ਤੋਂ ਬਾਅਦ ਇਹ ਐਨਓਸੀਆਂ ਹਫ਼ਤਾ ਹੋਰ ਲਗਾ ਲਓ, ਮੰਨ ਲਓ ਦਸ ਕੁ ਨਵੰਬਰ ਤੋਂ ਸਟਾਰਟ ਹੋ ਜਾਏਗਾ।
ਨੋਟੀਫਿਕੇਸ਼ਨ ਜਾਰੀ ਹੋਣ ਨੂੰ ਇੱਕ ਹਫ਼ਤਾ
ਨੋਟੀਫਿਕੇਸ਼ਨ ਨੂੰ ਹਫ਼ਤਾ ਦਸ ਦਿਨ ਲੱਗ ਜਾਂਦੇ ਜੀ। ਅਫਸਰ ਸਾਹਿਬਾਨ ਬੈਠੇ ਆ, ਇਹਨਾਂ ਨੇ ਇਹੀ ਦੱਸਿਆ ਕਿ ਇਹਨੂੰ ਹਫ਼ਤਾ ਕੁ ਪ੍ਰੋਸੀਜਰ ਹੈਗਾ ਹਫ਼ਤੇ ਕੁ ਦਾ।
ਇੱਕ ਪਹਿਲਾਂ ਹਾਈ ਕੋਰਟ ਦੇ ਵਿੱਚ ਵੀ ਸੀ, ਇਹ- ਇਹਦੇ ਬਾਰੇ ਚੈਲੰਜ ਕਰਦੀ ਸੀਗੀ ਉਹਦੇ ਬਾਰੇ।
ਨਹੀਂ, ਉਹ ਸਾਰਾ ਕਲੀਅਰ ਨਹੀਂ ਆ। ਦੇਖੋ, ਗਵਰਨਰ ਸਾਹਿਬ ਨੇ ਮਨਜ਼ੂਰ ਕਰਤਾ, ਗਵਰਨਰ ਸਾਹਿਬ ਨੂੰ ਹੋ ਗਿਆ,
ਹਾਂ ਚਲੋ, ਹਾਂ ਸੈਸ਼ਨ ਚ ਲਿਆ।
ਨਹੀਂ ਅਹ, ਮੰਤਰੀ ਜੀ,
ਬਜਟ ਬਜਟ ਵਿੱਚ ਬਿੱਲ ਨੂੰ ਮਨਜ਼ੂਰੀ ਦਿੱਤੀ ਗਈ ਤੇ ਹੁਣ ਤੇ ਕੋਈ ਇਹੋ ਜਿਹਾ ਪ੍ਰੋਬਲਮ ਰਹੀ ਨਹੀਂ।
ਇਹਦੇ 'ਚ ਜੀ ਅਹ, ਕਈ ਤਹਿਸੀਲਦਾਰਾਂ ਨਾਲ ਜਦੋਂ ਗੱਲ ਕਰੀ ਸੀ ਜਾਂ ਤੁਹਾਡਾ ਡਿਸੀਜਨ ਹੋਇਆ ਸੀ, ਚਲੋ ਹੁਣ ਅਹ, ਇਹਨੇ ਗਵਰਨਰ ਨੇ ਮਨਜ਼ੂਰੀ ਦਿੱਤੀ ਆ, ਪਰ ਉਹ ਕਹਿੰਦੇ ਸੀ ਵੀ ਜਦੋਂ ਇਹਦੇ ਤੇ ਬਕਾਇਦਾ ਤੌਰ ਤੇ ਜਦੋਂ ਤੱਕ ਐਸਓਪੀ ਜਾਰੀ ਨਹੀਂ ਹੁੰਦੀਆਂ ਹੈਗੀਆਂ, ਤੇ ਜਿਹੜਾ ਹਾਈ ਕੋਰਟ ਵਾਲਾ ਜਿਵੇਂ ਇੱਕ ਕਿਹਾ ਉਹਨਾਂ ਨੇ ਜਸਪ੍ਰੀਤ ਜੀ ਨੇ, ਤੇ ਹਾਈ ਕੋਰਟ ਵਾਲਾ ਮਸਲਾ ਉਹਨਾਂ ਨੇ ਕਿਹਾ, ਕਹਿੰਦੇ ਰਹੂਗਾ ਅੱਗੇ ਵੀ।
ਨਹੀਂ, ਦੇਖੋ, ਜਦੋਂ ਜਦੋਂ ਵਿਧਾਨ ਸਭਾ ਦੇ ਬਿੱਲ ਪਾਸ ਹੋ ਗਿਆ, ਗਵਰਨਰ ਸਾਹਿਬ ਨੇ ਸਹਿਮਤੀ ਦੇ ਦਿੱਤੀ, ਤਹਿਸੀਲਦਾਰ ਸਾਹਿਬਾਨ ਸਰਕਾਰ ਦੇ ਨਾਲ ਨੇ, ਜਿਵੇਂ ਸਰਕਾਰ ਦੀ ਮਨਜ਼ੂਰੀ ਹੋ ਗਈ ਤੇ ਰਜਿਸਟਰੀਆਂ ਨੂੰ ਪ੍ਰੋਬਲਮ ਨਹੀਂ ਆਊਗੀ। ਹੋਏਗੀ, ਸਾਰਿਆਂ ਦੀਆਂ ਹੋਣਗੀਆਂ, ਪਰ ਹੋਣਗੀਆਂ ਪੰਜ ਸੌ ਗਜ ਤੱਕ ਦੀ। ਜਿਹਨਾਂ ਦੇ ਕੋਲ ਬਿਆਨੇ ਆ, ਜਿਨ੍ਹਾਂ ਦੇ ਕੋਲ ਐਗਰੀਮੈਂਟ ਹੈ ਜਾਂ ਕੋਈ ਪਾਵਰ ਆਫ ਅਟਾਰਨੀ ਹੈ, ਉਹਨਾਂ ਸਾਰਿਆਂ ਦੇ ਲਈ ਇਹ ਸਹੂਲਤ ਦਿੱਤੀ ਗਈ ਹੈ।
ਗੈਰ ਕਾਨੂੰਨੀ colony.
At Aramco.